ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਇੱਕ ਵਧੀਆ ਵੀਡੀਓ ਦੇ ਵਿੱਚ। ਵੀ ਜਿਹੜਾ ਨਵਾਂ ਮਾਡਲ Swaraj ਟਰੈਕਟਰ ਆ ਅੱਠ ਸੌ ਪਚਵੰਜਾ ਤੇ ਪੁਰਾਣੇ ਮਾਡਲ ਅੱਠ ਸੌ ਪਚਵੰਜਾ ਦੇ ਵਿੱਚ ਕੀ ਫਰਕ ਆਇਆ?
ਬਾਕੀ ਦਾ ਆਇਲ ਪੰਪ ਆਪਾਂ ਨਵਾਂ ਲਾਇਆ ਸੀ ਸਿੰਪਸਨ ਕੰਪਨੀ ਦਾ, ਪਿਸਟਨ ਵਗੈਰਾ ਆਪਾਂ ਨਵੇਂ ਪਾਏ ਸੀ ਇਹਦੇ ਵਿੱਚ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਇੱਕ ਵਧੀਆ ਵੀਡੀਓ ਦੇ ਵਿੱਚ। ਲਓ ਬਾਈ ਜੀ, ਤੁਹਾਨੂੰ ਵਰਕ ਦਿਖਾਉਣ ਦੇ ਨਾਲ ਨਾਲ ਤੁਹਾਨੂੰ ਹਰ ਵੀਡੀਓ ਦੇ ਵਿੱਚ ਆਪਾਂ ਇਨਫੋਰਮੇਸ਼ਨ ਦਿੰਦੇ ਰਹਿੰਦੇ ਆ। ਲਓ ਜੀ, ਆਪਣੀ ਗੱਲਬਾਤ ਚੱਲ ਰਹੀ ਆ ਕੋਈ ਤੋਂ ਦੋ ਤਿੰਨ ਦਿਨ ਤੋਂ ਆਪਣੀ ਇੰਜਨ ਦੀ ਨੌਲੇਜ ਬਾਰੇ, ਇਨਫੋਰਮੇਸ਼ਨ ਬਾਰੇ, ਠੀਕ ਹੈ ਜੀ। ਕਈ ਭਰਾਵਾਂ ਦਾ ਆਪਣੇ ਕੋਲੇ ਸਵਾਲ ਆਇਆ ਸੀਗਾ, ਕਈ ਭਰਾਵਾਂ ਦਾ ਆਪਣੇ ਕੋਲੇ ਕਮੈਂਟ ਆਇਆ ਸੀਗਾ ਵੀ ਜਿਹੜਾ ਨਵਾਂ ਮਾਡਲ Swaraj ਟਰੈਕਟਰ ਆ ਅੱਠ ਸੌ ਪਚਵੰਜਾ ਤੇ ਪੁਰਾਣੇ ਮਾਡਲ ਅੱਠ ਸੌ ਪਚਵੰਜਾ ਦੇ ਵਿੱਚ ਕੀ ਫਰਕ ਆਇਆ, ਕੀ ਇੰਜਨ ਇਹਦਾ ਸੇਮ ਆ, ਕੀ ਇਹਦੇ ਡਿਜ਼ਾਈਨਿੰਗ ਦੇ ਫਰਕ ਆ, ਕੀ ਇਹਦੀ ਸਪੀਡ ਦੇ ਵਿੱਚ ਫਰਕ ਆ, ਕੀ ਇਹਦੇ ਪਿਛਲੇ ਹਿੱਸੇ ਦੇ ਵਿੱਚ ਫਰਕ ਆ। ਅੱਜ ਤੁਹਾਡੇ ਲਈ ਇਹ ਸਭ ਵਹਿਮ ਕੱਢਣ ਲਈ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ ਅੱਠ ਸੌ ਪਚਵੰਜਾ ਦੇ ਉੱਪਰ, ਠੀਕ ਹੈ ਜੀ। ਪਹਿਲਾਂ ਗੱਲ ਕਰਦੇ ਹਾਂ ਆਪਾਂ ਪੁਰਾਣੇ ਮਾਡਲ ਟਰੈਕਟਰ ਦੀ, ਜਿਹਦੇ ਵਿੱਚ ਤੇਤੀ ਸੌ ਸੱਤ ਸੀਸੀ ਦਾ ਇੰਜਨ ਆਉਂਦਾ ਸੀ ਤਿੰਨ ਸਿਲੰਡਰ ਦਾ। ਉਹਦੇ ਵਿੱਚ ਬੋਰ ਸਾਈਜ਼ ਸੀ ਆਪਣਾ ਇੱਕ ਸੌ ਦਸ ਐਮ ਐਮ ਤੇ ਜਿਹੜੀ ਸਟ੍ਰੋਕ ਸੀਗੀ ਇੱਕ ਸੌ ਸੋਲਾਂ ਐਮ ਐਮ ਸੀਗੀ ਸੱਜਣੋ। ਕਿਉਂਕਿ ਜਿਹੜੇ ਇਦੋਂ ਪਹਿਲਾਂ ਟਰੈਕਟਰ ਆਉਂਦੇ ਸੀ ਉਹਨਾਂ ਵਿੱਚ ਇੱਕ ਸੌ ਦਸ ਹੀ ਬੋਰ ਆਉਂਦਾ ਸੀ, ਇੱਕ ਸੌ ਸੋਲਾਂ ਹੀ ਸਟ੍ਰੋਕ ਹੁੰਦੀ ਸੀ, ਸੀਸੀ ਵੀ ਉਨੀ ਸੀਗੀ, ਸਾਰਾ ਸੇਮ ਸੀਗਾ। ਜਿਵੇਂ ਜਿਵੇਂ ਸਮਾਂ ਬਦਲਦਾ ਆਇਆ, ਪਹਿਲਾਂ ਕਿਰਲੋਸਕਰ ਦਾ ਕੰਪਨੀ ਇੰਜਨ ਬਣਾਉਂਦੀ ਸੀਗੀ ਕਿਉਂਕਿ ਕਿਰਲੋਸਕਰ ਤੋਂ ਲੈਂਦੀ ਸੀ। ਫਿਰ ਜਿਹੜੀ Swaraj ਕੰਪਨੀ ਆ ਇਹ ਆਪਣਾ ਬਲੌਕ ਤਿਆਰ ਕਰਨ ਲੱਗ ਗਈ, ਆਪਣੀ ਡਿਜ਼ਾਈਨਿੰਗ ਕਰਨ ਲੱਗ ਗਈ, ਆਪਣੀ ਢਲਾਈ ਕਰਨ ਲੱਗ ਗਈ। ਫਿਰ ਉਸ ਤੋਂ ਬਾਅਦ Swaraj ਲਿਖਿਆ ਤੁਹਾਡੇ ਬਲੌਕ ਦੇ ਵਿੱਚ ਆਉਂਦਾ ਸੀ, ਜਿਹੜਾ ਬਲੌਕ ਹੁੰਦਾ ਸੀ ਕਰੈਂਕਕੇਸ ਵਾਲਾ। ਬਾਕੀ ਕਈ ਭਰਾ ਕਹਿੰਦੇ ਸੀ ਸਾਡਾ ਕਿਰਲੋਸਕਰ ਵਾਲਾ ਖਿਚਾਈ ਬਹੁਤ ਜ਼ਿਆਦਾ ਕਰਦਾ ਸੀ ਤੇ Swaraj ਵਾਲਾ ਇਹ ਟਰੈਕਟਰ ਘੱਟ ਕਰਦਾ। ਹਾਂ, ਮੈਂ ਇਹ ਚੀਜ਼ ਨੂੰ ਸਹੀ ਜਾਂ ਗਲਤ ਨਹੀਂ ਕਹਿ ਸਕਦਾ, ਹੋ ਸਕਦਾ ਉਹਦੀ ਪਾਵਰ ਕਿਸੇ ਟਰੈਕਟਰ ਦੀ ਜ਼ਿਆਦਾ ਹੋਵੇ ਜਾਂ ਕਿਸੇ ਦੀ ਵੱਧ ਹੋਵੇ, ਕਿਉਂਕਿ ਜਿੱਥੋਂ ਤੱਕ ਮੈਨੂੰ ਮਕੈਨੀਕਲ ਮਕੈਨੀਕਲ ਬਾਰੇ ਨੌਲੇਜ ਆ ਜਾਂ ਜਿਹੜਾ ਟਰੈਕਟਰ ਆਪਾਂ ਖੋਲ੍ਹਦੇ ਆ, ਸਾਨੂੰ ਤਾਂ ਉਹਦੇ ਵਿੱਚ ਜਿਹੜਾ ਪਾਰਟਸ ਵਗੈਰਾ ਸਾਰਾ ਸੇਮ ਹੀ ਨਜ਼ਰ ਆਉਂਦਾ, ਕੋਈ ਉਹਦੇ ਵਿੱਚ ਫਰਕ ਨਹੀਂ ਹੁੰਦਾ ਸੱਜਣੋ। ਪਰ ਲੇਕਿਨ ਜਿਹੜੇ ਕਸਟਮਰ ਵੀ ਵੀਰ ਚਲਾਉਂਦੇ ਆ ਜਾਂ ਜਿਨ੍ਹਾਂ ਨੇ ਚਲਾ ਚੁੱਕੇ ਆ ਕਿਰਲੋਸਕਰ ਵਾਲਾ ਵੀ, Swaraj ਵਾਲਾ ਵੀ, ਠੀਕ ਆ ਜੀ, ਉਹ ਉਹਨਾਂ ਨੂੰ ਡਿਫਰੈਂਸ ਦਾ ਫਰਕ ਪਤਾ ਹੋਊਗਾ। ਪਰ ਲੇਕਿਨ ਜਿੱਥੋਂ ਤੱਕ ਅਸੀਂ ਟਰੈਕਟਰ ਨੂੰ ਆਲ ਓਵਰ ਖੋਲ੍ਹ ਕੇ ਖੋਲ੍ਹ ਕੇ ਵੇਖ ਚੁੱਕੇ ਆ ਸਾਰੇ ਟਰੈਕਟਰ ਨੂੰ, ਨਾਲੇ ਮੂਹਰ ਤੋਂ ਲੈ ਕੇ ਗੇਅਰ ਤੋਂ ਲੈ ਕੇ ਇੰਜਨ ਤੋਂ ਲੈ ਕੇ ਸਾਰਾ ਸੇਮ ਹੀ ਸਾਨੂੰ ਨਜ਼ਰ ਆਇਆ, ਕੋਈ ਵੀ ਇੱਕ ਪੈਸੇ ਦਾ ਫਰਕ ਨਹੀਂ ਆਇਆ। ਸਿਰਫ ਉਹਦੇ ਤੇਰਾਂ ਦੇ ਟਾਇਰਾਂ ਦਾ ਤੇ ਸੋਲਾਂ ਦੇ ਟਾਇਰਾਂ ਦਾ ਜ਼ਰੂਰ ਫਰਕ ਆਉਂਦਾ ਸੀ, ਗਰਾਰੀਆਂ ਦਾ ਫਰਕ ਆਉਂਦਾ ਸੀ।
ਉਹ ਵੀ ਤੁਹਾਡੇ ਨਾਲ ਵੀਡੀਓ ਬਣਾਉਂਗਾ ਮੈਂ ਕਿਸੇ ਟਾਈਮ ਤੇ ਵੀ ਆਪਾਂ ਨੂੰ ਸੋਲਾਂ ਦੇ ਟਾਇਰਾਂ ਨਾਲ ਕਿਹੜੀਆਂ ਗਰਾਰੀਆਂ ਚੱਲਦੀਆਂ ਤੇ ਚੌਦਾਂ ਦੇ ਟਾਇਰਾਂ ਨਾਲ ਕਿਹੜੀਆਂ ਗਰਾਰੀਆਂ ਚੱਲਦੀਆਂ, ਉਹ ਤੁਹਾਨੂੰ ਫੇਰ ਵੀਡੀਓ ਪਾਉਂਗਾ। ਅੱਜ ਗੱਲ ਕਰ ਚੱਲ ਰਹੀ ਆਪਣੀ ਇੰਜਨ ਦੇ ਉੱਪਰ, ਕਿਉਂਕਿ ਉਸ ਟਰੈਕਟਰ ਦਾ ਜਿਹੜਾ ਇੰਜਨ ਦੀ ਪਾਵਰ ਸੀਗੀ ਤੇਤੀ ਸੌ ਸੱਤ ਸੀਸੀ ਇੰਜਨ ਸੀਗਾ, ਜਿਹਨੂੰ ਕਿ ਕੰਪਨੀ ਦੇ ਮੁਤਾਬਕ ਆਪਾਂ ਪਚਵੰਜਾ ਐਚ ਪੀ ਦਾ ਕੈਟਾਗਰੀ ਦਾ ਕਹਿ ਦਿੰਨੇ। ਉਹਦੇ ਰੇਟਡ ਆਰਪੀਐਮ ਆਪਣੇ ਦੋ ਹਜ਼ਾਰ ਸੀਗਾ, ਕਿਉਂਕਿ ਦੋ ਹਜ਼ਾਰ ਤੱਕ ਉਹ ਕੋਈ ਵੀ ਆਪਣਾ ਕੰਮ ਕਰ ਸਕਦਾ ਸੀ ਪੀਟੀਓ ਪਾਵਰ ਦੇ ਤੇ ਆਪਣੇ ਉਹਦਾ ਗੇਅਰਾਂ ਦੇ ਵਿੱਚ ਪਾਵਰ ਦੇ ਵਿੱਚ, ਜਿਹੜੀ ਆਪਣੇ ਟਾਇਰਾਂ ਤੋਂ ਵੀਲ ਤੋਂ ਆਪਾਂ ਪਾਵਰ ਆਪਾਂ ਲੈਣੀ ਹੈ ਟਰੈਕਟਰ। ਬੋਰ ਸਾਈਜ਼ ਵੀ ਦੱਸਤਾ ਤੁਹਾਨੂੰ, ਇੱਕ ਸੌ ਦਸ ਐਮ ਐਮ ਬੋਰ ਸੀਗਾ, ਇੱਕ ਸੌ ਸੋਲਾਂ ਸਟ੍ਰੋਕ ਆਉਂਦੀ ਸੀਗੀ ਉਸ ਟਰੈਕਟਰ ਦੀ, ਠੀਕ ਆ ਜੀ। ਹੋਰ ਇਸ ਟਰੈਕਟਰ ਦੇ ਵਿੱਚ ਕੋਈ ਫਰਕ ਨਹੀਂ ਸੀਗਾ ਸੱਜਣੋ, ਸਾਰਾ ਆਲ ਓਵਰ ਓਕੇ ਸੀਗਾ। ਹੁਣ ਗੱਲ ਕਰਦੇ ਹਾਂ ਤੁਹਾਡੇ ਨਾਲ ਨਵੇਂ ਮਾਡਲ ਟਰੈਕਟਰ ਦੇ ਵਿੱਚ ਅੱਠ ਸੌ ਪਚਵੰਜਾ, ਜਿਹੜਾ ਕਿ ਆਪਾਂ ਸ਼ੋਅ ਨੂੰ ਗੋਲਾਈ ਵਾਲੀ ਸ਼ੋਅ ਆ ਗਈ, ਜਿਹਨੂੰ ਡੱਡੂ ਸ਼ੋਅ ਵੀ ਕਹਿ ਦਿੰਦੇ ਆ ਆਪਾਂ, ਸਿੰਗਲ ਸ਼ੋਅ ਵੀ ਕਹਿ ਦਿੰਦੇ ਆ। ਅੱਡੋ ਅੱਡ ਮਾਡਲਾਂ ਦੇ ਨਾਲ ਬੋਨਟ ਦੇ ਜਿਹੜਾ ਨਾਮ ਲੈਂਦੇ ਨੇ ਆਪਣੇ ਕਿਸਾਨ ਵੀਰ, ਉਹਨਾਂ ਦੇ ਮੁਤਾਬਕ ਆਪਾਂ ਕਹਿ ਦਈਏ ਜਿਹਦੀ ਸ਼ੋਅ ਹੋਣ ਵਾਲੇ ਸਿੰਗਲ ਕਰਤੀ ਕੰਪਨੀ ਨੇ, ਸਾਰੀ ਚੱਕਦੀ ਕਰਤੀ। ਇਹਦੇ ਵਿੱਚ ਕੰਪਨੀ ਨੇ ਜਿਹੜਾ ਇੰਜਨ ਆ ਚੌਂਤੀ ਸੌ ਅਠੱਤਰ ਸੀਸੀ ਦਾ ਇੰਜਨ ਕਰਤਾ, ਪਾਵਰ ਇਹਦੀ ਵਧਾਤੀ, ਸੀਸੀ ਵਧਾਤੀ। ਤੁਹਾਨੂੰ ਇਹ ਸੀਸੀ ਤੇ ਵੀ ਕੋਈ ਵੀਡੀਓ ਪਾਉਂਗਾ ਇਨਫੋਰਮੇਸ਼ਨ ਵਾਲੀ, ਪਰ ਹੁਣ ਤੁਹਾਨੂੰ ਸਿਰਫ ਇੰਜਨ ਬਾਰੇ ਦੱਸ ਰਿਹਾ। ਚੌਂਤੀ ਸੌ ਅਠੱਤਰ ਸੀਸੀ ਦਾ ਇੰਜਨ ਕਰਤਾ, ਇਹਦੇ ਵਿੱਚ ਜਿਹੜਾ ਬੋਰ ਸਾਈਜ਼ ਆ ਉਹ ਇੱਕ ਸੌ ਦਸ ਐਮ ਐਮ ਹੀ ਰੱਖਿਆਗਾ ਤੇ ਜਿਹੜੀ ਸਟ੍ਰੋਕ ਇਹਦੀ ਵਧਾ ਕੇ ਆਪਣੀ ਨੌ ਸੌ ਤਰੇਹਠ ਨੌ ਸੌ ਉਣਹੱਤਰ ਵਾਲੀ ਕਰਤੀ ਇੱਕ ਸੌ ਬਾਈ ਐਮ ਐਮ, ਠੀਕ ਆ ਜੀ। ਇਹਦੇ ਉਹੀ ਰੇਟਡ ਆਰਪੀਐਮ ਆਪਣੇ ਦੋ ਹਜ਼ਾਰ ਰਹਿ ਗਏ, ਬਾਕੀ ਆਲ ਟਰੈਕਟਰ ਦੇ ਵਿੱਚ ਕੋਈ ਫਰਕ ਨਹੀਂ, ਸਿਰਫ ਇਹਦੇ ਇੰਜਨ ਦੇ ਪਾਰਟਸਾਂ ਦੇ ਵਿੱਚ ਜ਼ਰੂਰ ਫਰਕ ਆ, ਠੀਕ ਹੈ। ਉਹ ਵੀ ਤੁਹਾਨੂੰ ਮੈਂ ਕਿਸੇ ਦਿਨ ਗੱਲ ਫੇਰ ਕਰੂੰਗਾ। ਬਾਕੀ ਮੋਟਾ ਮੋਟਾ ਦੱਸਦਾ, ਜਿਹੜੇ ਨਵੇਂ ਮਾਡਲ ਇੰਜਨ ਆ ਗਿਆ ਟਰੈਕਟਰਾਂ ਦਾ, ਇਹਦੇ ਵਿੱਚ ਜਿਹੜਾ ਪਿਸਟਨ ਆ ਕੰਪਨੀ ਆ ਪਹਿਲਾਂ ਹੀ ਟਰਬੋ ਵਾਲਾ ਡਿਜ਼ਾਈਨ ਕਰਤਾ, ਬਲੈਕ ਕਲਰ ਦਾ ਕਰਤਾ ਤੇ ਹਾਈਟ ਘੱਟ ਕਰਤੀ। ਨੰਬਰ ਦੋ ਤੇ ਇਹਦੀ ਕੇਮ ਸ਼ਾਫਟ ਦਾ ਫਰਕ ਆ ਗਿਆ, ਉਹ ਤੁਹਾਨੂੰ ਦੱਸ ਹੀ ਚੁੱਕਿਆ ਮੈਂ ਪਹਿਲਾਂ ਵੀ ਇੱਕ ਵੀਡੀਓ ਕੇਮ ਸ਼ਾਫਟ ਤੇ ਪਾਈ ਸੀ ਤੇ ਹੁਣ ਵੀ ਤੁਹਾਨੂੰ ਦੁਬਾਰਾ ਹੀ ਦੱਸ ਚੱਲਿਆ, ਕਿਉਂਕਿ ਇਹਦੇ ਨੌ ਸੌ ਉਣਹੱਤਰ ਤੇ ਨੌ ਸੌ ਤਰੇਹਠ ਦੇ ਪਿਸਟਨ ਨਾਲੋਂ ਫਰਕ ਆਇਆ ਜਿਹੜਾ ਹੁਣ ਵਾਲਾ ਮਾਡਲ ਆਇਆ, ਕਿਉਂਕਿ ਅਸੀਂ ਉਸ ਟਰੈਕਟਰ ਦੇ ਪਿਸਟਨ ਆਲਰੇਡੀ ਦੇਖ ਚੁੱਕੇ ਹਾਂ ਆਪਾਂ, ਠੀਕ ਹੈ ਜੀ। ਕਿਸੇ ਦਿਨ ਏਜੰਸੀ ਦੇ ਵਿੱਚ ਗਿਆ ਤੁਹਾਨੂੰ ਜ਼ਰੂਰ ਡਿਸਕਸ ਕਰੂੰਗਾ ਉਹਦੇ ਬਾਰੇ। ਬਾਕੀ ਉਸ ਟਰੈਕਟਰ ਦੇ ਜਿਹੜਾ ਕਲੱਚ ਕਰਤਾ ਉਹ ਵੱਡਾ ਕਰਤਾ, ਠੀਕ ਹੈ ਜੀ। ਗੇਅਰ ਦੀਆਂ ਸਪੀਡਾਂ ਥ੍ਰੀ ਸਪੀਡ ਕਰਤਾ ਟਰੈਕਟਰ ਤੇ ਬਾਕੀ ਇਹਦੇ ਥ੍ਰੀ ਸਪੀਡ ਦੇ ਵਿੱਚ ਵੀ ਕੁਝ ਪ੍ਰੋਬਲਮ ਆਉਂਦੀ ਸੀਗੀ, ਜਿਹੜੀ ਆਪਣੇ ਤੇਈ ਚੌਵੀ ਦੇ ਵਿੱਚ ਆਪਣੇ ਚੌਰਸ ਸ਼ੋ ਵਾਲੇ ਟਰੈਕਟਰ ਆਉਂਦੇ ਸੀ, ਉਹਨਾਂ ਦੇ ਵਿੱਚ ਥ੍ਰੀ ਸਪੀਡ ਦੇ ਗੇਅਰ ਦੇ ਵਿੱਚ ਦਿੱਕਤ ਆਉਂਦੀ ਸੀ, ਪਰ ਕੰਪਨੀ ਨੇ ਹੁਣ ਸੁਧਾਰ ਕਰਕੇ ਉਹਨੂੰ ਗੇਅਰ ਥ੍ਰੀ ਸਪੀਡ ਵਾਲਾ ਹੋਰ ਬਣਾਤਾ ਵਧੀਆ, ਠੀਕ ਹੈ। ਜਦੋਂ ਗੇਅਰ ਨਿਕਲਣ ਦੀ ਦਿੱਕਤ ਸੀਗੀ, ਹੁਣ ਕੰਪਨੀ ਨੇ ਉਹ ਵੀ ਪ੍ਰੋਬਲਮ ਇਸ ਟਰੈਕਟਰਾਂ ਦੇ ਵਿੱਚ ਸੋਲਵ ਕਰਤੀ, ਕਿਉਂਕਿ ਉਹਦੇ ਵਿੱਚ ਪਹਿਲਾਂ ਕੰਪਨੀ ਉਹਦੀ ਕਿੱਟ ਬਦਲਦੀ ਹੁੰਦੀ ਸੀ ਥ੍ਰੀ ਸਪੀਡ ਵਾਲੀ ਸਾਰੀ, ਕਿਉਂਕਿ ਉਹ ਗੇਅਰ ਨਿਕਲਣ ਦੀ ਪ੍ਰੋਬਲਮ ਆਉਂਦੀ ਸੀ, ਕੋਈ ਗਰਾਰੀਆਂ ਵਗੈਰਾ ਟੁੱਟਣ ਦੀ ਸ਼ਿਕਾਇਤ ਆਉਂਦੀ ਸੀ, ਪਰ ਲੇਕਿਨ ਕੰਪਨੀ ਨੇ ਹੁਣ ਬਦਲਤੇ, ਕਿਉਂਕਿ ਕੰਪਨੀ ਵੱਲੋਂ ਹੀ ਨੁਕਸ ਆਇਆ ਸੀ ਉਹਨਾਂ ਟਰੈਕਟਰਾਂ ਦੇ ਵਿੱਚ, ਕਿਉਂਕਿ ਕੰਪਨੀ ਨੇ ਆਪਣੀਆਂ ਗਰਾਰੀਆਂ ਦੇ ਕੇ, ਕਿੱਟਾਂ ਦੇ ਕੇ ਉਸ ਜਿਹੜੇ ਪੁਰਾਣੇ ਮਾਡਲ ਟਰੈਕਟਰਾਂ ਨੂੰ ਵੀ ਸੋਲਵ ਕਰਵਾਤੀ ਸੀ ਪ੍ਰੋਬਲਮ, ਠੀਕ ਆ ਜੀ। ਬਾਕੀ ਉਹਦੇ ਵਿੱਚ ਜਿਹੜੀ ਲਿਫਟ ਕਪੈਸਿਟੀ ਹੈ ਸਤਾਰਾਂ ਸੌ ਕੇਜੀ ਆ, ਉਸ ਤੋਂ ਬਾਅਦ ਵਧਾ ਕੇ ਉਹਨਾਂ ਨੇ ਦੋ ਹਜ਼ਾਰ ਕੇਜੀ ਦੀ ਕਰਤੀ ਆ, ਠੀਕ ਹੈ ਜੀ। ਬਾਕੀ ਇਹਦੇ ਵਿੱਚ ਕੰਪਨੀ ਨੇ ਜੋ ਸਾਈਡ ਗੇਅਰ ਕਰਤਾ ਤੇ ਜਿਹੜੀ ਲਿਫਟ ਦੀ ਕਪੈਸਿਟੀ ਵੀ ਵਧਾਤੀ ਆ। ਚਲੋ ਇਹ ਤਾਂ ਕੰਪਨੀ ਆਪਣਾ ਸਮੇਂ-ਸਮੇਂ ਦੇ ਸਿਰ ਤੇ, ਸਮੇਂ-ਸਮੇਂ ਦੇ ਟਾਈਮ ਤੇ ਫੇਰ ਬਦਲ ਕਰਦੀ ਰਹਿੰਦੀ ਹੈ। ਬਾਕੀ ਇਸ ਟਰੈਕਟਰ ਦੇ ਵਿੱਚ ਜਿਹੜੀ ਸਰਵਿਸ ਆ ਇੰਜਨ ਦੀ, ਉਹ ਚਾਰ ਸੌ ਘੰਟੇ ਵਾਲੀ ਕਰਤੀ, ਪਰ ਇੱਕ ਇਹਦੀ ਵੀਡੀਓ ਆਪਣੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਆ ਰਹੀ ਹੈ, ਸੁਬਾਹ ਵਾਲੇ ਵਲੌਗ ਦੇ ਵਿੱਚ, ਵੀ ਚਾਰ ਸੌ ਵਾਲੇ ਘੰਟੇ ਤੇ ਢਾਈ ਸੌ ਘੰਟੇ ਵਾਲੇ ਦੇ ਵਿੱਚ ਕਿੱਥੇ ਫਰਕ ਪਾਇਆ ਕੰਪਨੀ ਨੇ, ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੇ। ਉਹ ਵੀਡੀਓ ਆਪਣੇ ਵਲੌਗ ਆ, ਕੱਲ੍ਹ ਨੂੰ ਤੁਹਾਨੂੰ ਸੁਬਾਹ ਦੇਖਣ ਨੂੰ ਮਿਲੂਗਾ ਸੱਜਣੋ। ਬਾਕੀ ਤੁਹਾਨੂੰ ਸਮਝ ਆਈ ਗਈ ਹੋਣੀ ਆ ਵੀ ਆਪਣਾ ਓਲਡ ਅੱਠ ਸੌ ਪਚਵੰਜਾ ਤੇ ਨਿਊ ਅੱਠ ਸੌ ਪਚਵੰਜਾ ਦੇ ਵਿੱਚ ਕਿੱਥੇ ਫਰਕ ਆ, ਕੀ ਫਰਕ ਆ, ਤੁਹਾਨੂੰ ਸਾਰਾ ਸਮਝ ਆਈ ਗਿਆ ਹੋਣਾ। ਤੇ ਚਲੋ ਜੋ ਵਰਕਸ਼ਾਪ ਤੇ ਤੁਹਾਡੀ ਤੇ ਕੰਮ ਆਇਆ ਸਾਰਾ ਤੁਹਾਨੂੰ ਦਿਖਾ ਦਈਏ ਤੇ ਫਿਰ ਉਸ ਤੋਂ ਬਾਅਦ ਕਰਾਂਗੇ ਵੀਡੀਓ ਦੀ ਸਮਾਪਤੀ ਆਪਾਂ ਸੱਜਣੋ। ਬਾਕੀ ਇਧਰ ਸੱਜਣੋ ਇੱਕ ਮੈਸੀ ਟਰੈਕਟਰ ਆਇਆ ਵਾ ਆਪਣੇ ਕੋਲੇ, ਸਰਦਾਰ ਬਲਕੌਰ ਸਿੰਘ ਜੀ ਦਾ, ਯੂ ਐਸ ਐਲ ਭਰਾ ਦਾ। ਇਹਦਾ ਇੰਜਨ ਆਪਣਾ ਗਿਆ ਖੁੱਲ, ਕਿਉਂਕਿ ਇਹ ਟਰੈਕਟਰ ਆਪਾਂ ਇੱਕ ਸਾਲ ਪਹਿਲਾਂ ਸੱਜਣੋ ਸਾਰਾ ਆਲ ਓਵਰ ਤਿਆਰ ਕੀਤਾ ਸੀਗਾ, ਪਰ ਲੇਕਿਨ ਇਸ ਦੇ ਵਿੱਚ ਇੰਜਨ ਦੇ ਵਿੱਚ ਪ੍ਰੋਬਲਮ ਆ ਗਈ। ਕਹਿਣ ਦਾ ਮਤਲਬ ਇਹਦੀ ਕ੍ਰੈਂਕ ਸ਼ਾਫਟ ਆ ਜਿਹੜੀ ਸੀਜ ਹੋ ਗਈ ਸੱਜਣੋ। ਸੀਜ ਕਿਉਂ ਹੋਈ ਆ, ਉਹਦਾ ਵੀ ਆਪਾਂ ਨੂੰ ਕਾਰਨ ਮਿਲ ਚੁੱਕਿਆ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜੀ ਇੱਕ ਪੱਤੀ ਆ, ਆਹ ਪੱਤੀ ਆ ਜਿਹੜੀ ਸੱਜਣੋ, ਇਹ ਆਪਣੀ ਐਲ ਪੰਪ ਨੂੰ ਘੁਮਾਉਂਦੀ ਹੁੰਦੀ ਆ, ਠੀਕ ਹੈ ਜੀ। ਇਹ ਇਧਰਲੀ ਸਾਈਡੋਂ ਇਹ ਟੁੱਟ ਗਈ ਆ, ਤੁਸੀਂ ਚੈੱਕ ਕਰ ਸਕਦੇ ਹੋ, ਇਧਰਲੀ ਸਾਈਡੋਂ ਇਹ ਟੁੱਟ ਗਈ, ਇਧਰਲੀ ਸਾਈਡੋਂ ਇਹ ਬਿਲਕੁਲ ਸਾਫ਼ ਪਈ ਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਟੁੱਟਣ ਕਾਰਨ ਕਰਕੇ ਇਹਦਾ ਚੜ੍ਹਾਅ ਜਿਹੜਾ ਹੈਗਾ ਇਧਰੋਂ ਘਟ ਗਿਆ ਤੇ ਇਹ ਐਲ ਪੰਪ ਨੂੰ ਇਹਨੇ ਘੁਮਾਇਆ ਨਹੀਂ, ਜਿਹਦੇ ਕਾਰਨ ਕਰਕੇ ਆਪਾਂ ਨੂੰ ਇਹ ਪ੍ਰੋਬਲਮ ਆ ਗਈ। ਕਿਉਂਕਿ ਇਹ ਟਰੈਕਟਰ ਜਦੋਂ ਚੱਲਿਆ ਸੀਗਾ ਤਾਂ ਐਲ ਪ੍ਰੈਸ਼ਰ ਸੁੱਟ ਗਿਆ ਸੀ ਟਰੈਕਟਰ, ਠੀਕ ਹੈ ਜੀ। ਆ ਇਧਰਲੀ ਸਾਈਡ ਆਪਣੀ ਪੈਂਦੀ ਹੁੰਦੀ ਹੈ, ਇਧਰਲੀ ਸਾਈਡੋਂ ਇਹ ਘੁੰਮ ਗਈ ਆ ਜਗ੍ਹਾ ਦੇ ਉੱਪਰੋਂ, ਠੀਕ ਹੈ ਜੀ, ਇਹਦੇ ਉੱਪਰ ਹੀ ਘੁੰਮੀ ਗਈ ਤੇ ਇਹਨੇ ਐਲ ਪੰਪ ਨੂੰ ਆਪਣਾ ਡਰਾਈਵ ਨਹੀਂ ਕੀਤਾ, ਜਿਹਦੇ ਕਾਰਨ ਕਰਕੇ ਐਲ ਨਹੀਂ ਚੱਕਿਆ ਆਪਣੇ ਐਲ ਪੰਪ ਨੇ, ਜਿਸ ਕਾਰਨ ਕਰਕੇ ਆਪਣੇ ਜਿਹੜੇ ਪੀਸ ਆ, ਆ ਟੁਕੜੀਆਂ ਵਗੈਰਾ ਇਹ ਸੀਜ ਹੋ ਗਈਆਂ ਸੱਜਣੋ, ਆਹ ਟੁਕੜੀਆਂ ਖਰਾਬ ਹੋ ਗਈਆਂ। ਚਲੋ ਹੁਣ ਆਪਾਂ ਇਹਦੀ ਕ੍ਰੈਂਕ ਸ਼ਾਫਟ ਲੈ ਕੇ ਆਵਾਂਗੇ, ਕੱਲ੍ਹ ਨੂੰ ਪਾਵਾਂਗੇ ਲਿਆ ਕੇ, ਠੀਕ ਹੈ ਜੀ, ਕਿਉਂਕਿ ਨਵੀਂ ਕ੍ਰੈਂਕ ਸ਼ਾਫਟ ਤਾਂ ਆਉਂਦੀ ਨਹੀਂ ਕੰਪਨੀ ਦੀ, ਠੀਕ ਹੈ। ਇਹ ਆਪਾਂ ਨੂੰ ਓਲਡ ਹੀ ਲੈਣੀ ਪੈਣੀ ਹੈ, ਓਲਡ ਹੀ ਪਾਉਣੀ ਪੈਣੀ ਹੈ, ਕਿਉਂਕਿ ਇਹਦਾ ਪਹਿਲਾਂ ਸਾਈਜ਼ ਤੀਹ ਤੇ ਸੀਗਾ, ਹੁਣ ਆਪਾਂ ਨੂੰ ਦਸ ਜਾਂ ਵੀਹ ਤੇ ਲਿਆ ਕੇ ਕ੍ਰੈਂਕ ਆਪਾਂ ਨੂੰ ਫਿੱਟ ਕਰਨੀ ਪੈਣੀ ਹੈ। ਬਾਕੀ ਇਹਦਾ ਐਲ ਪੰਪ ਆਪਾਂ ਨਵਾਂ ਲਾਇਆ ਸੀ ਸਿੰਪਸਨ ਕੰਪਨੀ ਦਾ, ਪਿਸਟਨ ਵਗੈਰਾ ਆਪਾਂ ਨਵੇਂ ਪਾਏ ਸੀ ਇਹਦੇ ਵਿੱਚ, ਆਹ ਤੁਸੀਂ ਚੈੱਕ ਕਰ ਸਕਦੇ ਹੋ, ਹਜੇ ਤਾਂ ਕਾਲਸ ਵੀ ਨਹੀਂ ਲਈ ਲੱਗੀ ਤੇ ਪਿਸਟਨਾਂ ਨੂੰ। ਬਾਕੀ ਸਪੋਕ ਸਪਰੋਕਟ ਵੀ ਆਪਾਂ ਨਵੀਂ ਪਾਈ ਸੀ ਇਹਦੀ ਸਾਰੀ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇੱਧਰ ਕਲੱਚ ਪਲੇਟ ਵੀ ਆਪਾਂ ਬਿਲਕੁਲ ਨਵੀਂ ਪਾਈ ਸੀ ਇਹਦੀ, ਇਹ ਵੀ ਮਹਿੰਦਰਾ ਕੰਪਨੀ ਦੀ ਜਿਹਨਾਂ ਨੇ ਯੂਜ਼ ਕੀਤੀ ਸੀ, ਕਿਉਂਕਿ ਇਹਦੇ ਵਿੱਚ ਮਹਿੰਦਰਾ ਵੀਹ ਦੋ ਸੌ ਪਝੱਤਰ ਵਾਲੀ ਕਲੱਚ ਪਲੇਟ ਆਪਾਂ ਨੂੰ ਫਿੱਟ ਕਰਨੀ ਪੈਂਦੀ ਹੈ।
ਤੇ ਚਲੋ ਬਾਕੀ ਆਪਾਂ ਇਹਦਾ ਪਾਰਟਸ ਆ ਜਿਹੜਾ ਕੱਲ ਨੂੰ ਦੇਖਾਂਗੇ, ਮਲੋਟ ਤੋਂ ਲਿਆਵਾਂਗੇ ਤੇ ਤੁਹਾਡੇ ਨਾਲ ਉਹਦੀ ਵੀਡੀਓ ਵੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਡਿਸਕਸ ਕਰਾਂਗੇ ਕਿੱਥੋਂ ਆਪਾਂ ਪਾਰਟਸ ਲਿਆਂਦਾ ਇਹਦਾ ਤੇ ਕਿਹੜਾ ਪਾਰਟਸ ਆਪਾਂ ਇਹਦੇ ਵਿੱਚ ਯੂਜ਼ ਕਰਨਾ, ਸਾਰਾ ਤੁਹਾਨੂੰ ਵਲੌਗ ਦੇ ਵਿੱਚ ਦਿਖਾਵਾਂਗੇ। ਬਾਕੀ ਇਸ ਟਰੈਕਟਰ ਦੀ ਆਪਣੀ ਆਲਰੇਡੀ ਜਿਹੜੀ ਇੰਜਨ ਦੀ ਫਿਟਿੰਗ ਦੀ ਵੀਡੀਓ ਆ ਆਪਣੇ ਚੈਨਲ ਦੇ ਉੱਪਰ, ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਵਾਲੇ ਵਲੌਗ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ। ਠੀਕ ਆ ਜੀ, ਕਿਹੜਾ ਪਾਰਟਸ ਆਪਾਂ ਇਹਦੇ ਵਿੱਚ ਨਵਾਂ ਪਾਇਆ ਸੀ, ਪੁਰਾਣਾ ਪਾਇਆ, ਸਾਰਾ ਤੁਹਾਨੂੰ ਉਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜੂਗਾ। ਬਾਕੀ ਇਹਦੇ ਵਿੱਚ ਗਰਾਰੀਆਂ ਵਗੈਰਾ ਵੀ ਆਪਾਂ ਬਿਲਕੁਲ ਨਵੀਆਂ ਪਾਈਆਂ ਸੀਗੀਆਂ ਉਦੋਂ। ਠੀਕ ਆ ਜੀ, ਇਧਰੋਂ ਫੇਸ ਵਗੈਰਾ ਵੀ ਆਪਾਂ ਉਤਾਰਿਆ ਸੀਗਾ ਇਹਦਾ, ਆ ਫੇਸ ਵਗੈਰਾ ਵੀ ਆਪਾਂ ਸਾਫ਼ ਕਰਵਾਇਆ ਸੀ ਇਹਦਾ। ਬਾਕੀ ਹੈਡ ਦਾ ਫੇਸ ਵੀ ਤੁਹਾਨੂੰ ਦਿਖਾ ਦਿੰਨਾ, ਇਹ ਵੀ ਬਿਲਕੁਲ ਆਪਾਂ ਲਵਾ ਕੇ ਇਹਦਾ ਕੰਮ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਸੀ, ਆ ਤੁਸੀਂ ਦੇਖ ਸਕਦੇ ਹੋ। ਚਲੋ ਬਾਕੀ ਜੋ ਫਾਲਟ ਆਇਆ ਉਹ ਆਪਾਂ ਕੱਢਾਂਗੇ ਤੇ ਫਾਲਟ ਕੱਢ ਕੇ ਆਪਾਂ ਇਹਨੂੰ ਦੁਬਾਰਾ ਇੰਜਨ ਨੂੰ ਰਿਸਟੋਰ ਕਰਾਂਗੇ। ਬਾਕੀ ਇਹਦੀ ਵੀਡੀਓ ਫੁੱਲ ਫਿਟਿੰਗ ਦੀ ਤੁਹਾਨੂੰ ਆਪਣੇ ਚੈਨਲ ਤੇ ਜ਼ਰੂਰ ਦੇਖਣ ਨੂੰ ਮਿਲੂਗੀ। ਤੇ ਦੂਜੇ ਪਾਸੇ ਤੁਹਾਨੂੰ ਜਿਹੜਾ ਇੱਕ ਫੋਰ ਟਰੈਕਟਰ ਦਾ ਆਪਣਾ ਵਰਕ ਚੱਲੀ ਜਾਂਦਾਗਾ, ਉਹ ਵੀ ਤੁਹਾਨੂੰ ਦਿਖਾ ਲੈਂਦੇ ਆ। ਇਧਰ ਜਿਹੜਾ ਐਕਸਮ ਟਰੈਕਟਰ ਆਪਣੇ ਕੋਲੇ ਖੁੱਲਿਆ ਸੀ, ਇਹਦਾ ਕ੍ਰੈਂਕ ਦਾ ਆਪਾਂ ਨੂੰ ਕੰਮ ਕਰਨ ਲਈ ਆਪਾਂ ਨੂੰ ਇਹ ਭੇਜਣਾ ਪੈ ਗਿਆ ਖਰਾਦ ਤੇ। ਠੀਕ ਆ ਜੀ, ਦੂਜੇ ਪਾਸੇ ਤੁਹਾਨੂੰ ਦਿਖਾ ਦਈਏ ਜਿਹੜਾ ਕਿ ਫੋਰ ਟਰੈਕਟਰ ਦਾ ਆਪਣਾ ਕੰਮ ਚੱਲੀ ਜਾਂਦਾਗਾ। ਇਧਰ ਆਪਣਾ ਫੋਰ ਟਰੈਕਟਰ ਜਿਹੜਾ ਕਿ ਆਪਣੇ ਭਰਾ ਦਾ ਆਇਆ ਸੀਗਾ ਬਾਹਰੋਂ, ਤੇ ਸੋ ਇਹਦਾ ਟਰੈਕਟਰ ਦਾ ਵੀ ਆਪਣਾ ਪੇਂਟ ਜੌਬ ਦਾ ਵਰਕ ਚੱਲੀ ਜਾਂਦਾ ਸਾਰਾ। ਤੇ ਇਧਰ ਪ੍ਰਾਈਮਰ ਵਗੈਰਾ ਆਪਣਾ ਵੱਜ ਚੁੱਕਿਆ ਹੈਗਾ, ਆ ਪ੍ਰਾਈਮਰ ਵਗੈਰਾ ਆਪਣਾ ਛੂਆਂ ਵਗੈਰਾ ਤੇ ਲੱਗ ਚੁੱਕਿਆ ਹੈਗਾ, ਮਡਗਾੜਾਂ ਵਗੈਰਾ ਤੇ ਪ੍ਰਾਈਮਰ ਆਪਣਾ ਲੱਗ ਚੁੱਕਿਆ। ਟਰੈਕਟਰ ਐਕਸਮ ਤਿਆਰ ਕਰ ਰਹੇ ਸੀਗੇ, ਸੋ ਇਹਦਾ ਬਲੌਕ ਆਪਣੇ ਕੋਲੇ ਆ ਗਿਆ ਹੈਗਾ ਤੇ ਜਿਹਦੇ ਵਿੱਚ ਆਪਾਂ ਕ੍ਰੈਂਕ ਗ੍ਰਾਈਂਡ ਕਰਵਾਈ ਸੀਗੀ ਤੇ ਕ੍ਰੈਂਕ ਗ੍ਰਾਈਂਡ ਕਰਕੇ ਆਪਣੇ ਕੋਲੇ ਹੁਣ ਆਈ ਆ, ਕਿਉਂਕਿ ਬਾਈ ਹੁਣ ਆਇਆ ਕ੍ਰੈਂਕ ਗ੍ਰਾਈਂਡ ਕਰਕੇ ਲੈ ਕੇ, ਕਿਉਂਕਿ ਟਾਈਮ ਤੁਹਾਨੂੰ ਪਤਾ ਗ੍ਰਾਈਂਡ ਤੇ ਲੱਗ ਹੀ ਜਾਂਦਾ। ਇੱਕ ਅੱਜ ਐਤਵਾਰ ਹੋਣ ਕਰਨ ਕਰਕੇ ਥੋੜਾ ਜਿਹਾ ਕੰਮ ਤਾਂ ਹੀ ਲੇਟ ਹੋ ਗਿਆ। ਤੇ ਸੋ ਆਪਾਂ ਇਹਦਾ ਲਾ ਲਿਆ ਸੀ ਇੰਜਨ, ਤੇ ਇੱਧਰ ਜਿਹੜੇ ਆਪਣਾ ਹੈੱਡ ਵਗੈਰਾ ਉਹ ਵੀ ਆਪਣੇ ਆ ਚੁੱਕੇ ਆ। ਠੀਕ ਆ ਜੀ, ਬਾਕੀ ਤੁਹਾਨੂੰ ਦੱਸ ਦਿਆਂ ਜਿਹੜੇ ਨੌ ਸੌ ਸੱਠ ਹੁੰਦਾਗਾ ਤੇ ਜਿਹੜਾ ਐਕਸਮ ਹੁੰਦਾ ਉਹਦੇ ਵਿੱਚ ਜਿਹੜਾ ਪਿਸਟਨ ਹੈਗਾ ਉਹ ਇੱਕ ਬਲੈਕ ਕਲਰ ਦਾ ਆਉਂਦਾਗਾ। ਠੀਕ ਆ ਜੀ, ਇੱਕ ਤੁਹਾਨੂੰ ਫਰਕ ਦੱਸ ਦਿਆਂ ਮੈਂ ਇਹਦੇ ਵਿੱਚ ਜਿਹੜਾ ਇੱਕ ਆਉਂਦਾਗਾ। ਠੀਕ ਹੈ, ਇਹ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਇੱਕ ਸੌ ਦਸ ਐਮ ਐਮ ਦਾ ਪਿਸਟਨ ਆ ਤੇ ਆ ਉੱਪਰੋਂ ਆਪਾਂ ਕਟਾਲੇ ਸੀਗੇ। ਠੀਕ ਹੈ, ਤੇ ਇਹ ਪਿਸਟਨ ਆਪਾਂ ਨੂੰ ਕਟਾਉਣੇ ਪਏ। ਬਾਕੀ ਜਿਹੜੀ ਸਹੀ ਥਿਉਰੀ ਦੇ ਮੁਤਾਬਕ ਆਪਾਂ ਪਿਸਟਨ ਨਹੀਂ ਕੱਟ ਸਕਦੇ ਹੁੰਦੇ, ਪਰ ਲੇਕਿਨ ਆਪਣੇ ਕੋਲੇ ਕੋਈ ਹੱਲ ਹੀ ਹੈ ਨਹੀਂ ਸੀ, ਨਾ ਬੁਸ਼ਾਂ ਦੇ ਵਿੱਚੋਂ ਡਾਊਨ ਹੁੰਦੀ ਸੀ ਟੌਪ ਇਹਦੀ ਤੇ ਨਾ ਹੀ ਇਧਰੋਂ ਬਲੌਕ ਦੇ ਵਿੱਚੋਂ ਕੋਈ ਜੁਗਾੜ ਸੀਗਾ, ਨਹੀਂ ਜੈਨ ਡਬਲ ਪਾਉਣਾ ਪੈਂਦਾ ਸੀ ਜਾਂ ਸ਼ੈਮ ਡਬਲ ਪਾਉਣੀ ਪੈਂਦੀ ਸੀ, ਪਰ ਆਪਣੇ ਕੋਲੇ ਉਹ ਹੱਲ ਹੈ ਨਹੀਂ ਸੀਗਾ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਪਿਸਟਨ ਉੱਤੋਂ ਕਟਵਾਉਣੇ ਪਏ। ਤੇ ਚਲੋ ਬਾਕੀ ਆਪਣਾ ਸਾਰਾ ਕੰਮ ਓਕੇ ਹੋ ਗਿਆ ਤੇ ਕੱਲ ਨੂੰ ਆਪਾਂ ਇਸ ਟਰੈਕਟਰ ਦੀ ਕਰ ਦਿਆਂਗੇ ਫਿਟਿੰਗ ਆਲ ਓਵਰ।
ਤੇ ਇਧਰ ਆਪਾਂ ਇੱਕ ਹਾਲੈਂਡ ਟਰੈਕਟਰ ਸਵੇਰੇ ਆਉਣਾ ਆਪਣੇ ਕੋਲੇ। ਤੇ ਚਲੋ ਇਧਰ ਜਿਹੜੀ ਇੱਕ ਕਿੱਟ ਮੰਗਾਈ ਸੀ ਆਪਾਂ ਹਾਲੈਂਡ ਵਾਸਤੇ, ਜਿਹੜੀ ਜੈਕ ਲਾਉਂਦੇ ਹੁੰਦੇ ਆ ਸਾਈਡ ਤੇ, ਤੇ ਉਹਨੇ ਅਨਬਾਕਸਿੰਗ ਕਰ ਰਹੇ ਆ। ਤੇ ਇੱਕ ਜਿਹੜਾ ਆਪਣੇ ਕੋਲੇ ਹਿੰਦੁਸਤਾਨ ਆਇਆ ਸੀ ਤੇ ਫਿਰ ਬਾਈ ਦਾ ਮਨ ਬਣ ਗਿਆ, ਫਿਰ ਉਹਦੇ ਵੀ ਜੈਕ ਲਵਾਉਣਾ ਆਪਾਂ। ਠੀਕ ਆ ਜੀ, ਕਰ ਰਹੇ ਆ ਇਹਦੀ ਅਨਬਾਕਸਿੰਗ ਤੇ ਦੇਖ ਸਕਦੇ ਹੋ ਤੁਸੀਂ। ਅਰਜਨ ਦਾ ਵਿੱਚ ਹੀ ਪਾਤਾ ਉਹਨਾਂ ਨੇ।
ਹਾਂਜੀ।
ਲਓ ਜੀ, ਵਿੱਚ ਹੀ ਹਾਲੈਂਡ ਤੇ ਵਿੱਚ ਹੀ ਅਰਜਨ ਮਿਕਸ ਕਰਤਾ। ਇਹ ਤਾਂ ਹਾਲੈਂਡ ਦਾ ਆਊਗਾ, ਆਹ ਅਰਜਨ ਦਾ ਪੈਰ, ਆ ਜੈਕ ਅਰਜਨ ਦਾ, ਆ ਪਾਈਪਾਂ ਹੋਈਆਂ ਤੇਰੀਆਂ।
ਹੋਲੈਂਡ ਬਾਕੀ ਸਾਰਾ ਹੋਲੈਂਡ ਦਾ।
ਬਾਕੀ ਤਾਂ ਹਾਲੈਂਡ ਦੇ, ਬਾਕੀ ਪੈਕ ਕਰ ਦੇ ਉਦਾਂ ਹੀ। ਲਓ ਜੀ, ਬਾਕੀ ਤਾਂ ਆਪਣਾ ਹਾਲੈਂਡ ਦਾ ਜਿਹੜਾ ਪਾਰਟਸ ਆ ਸਾਰਾ ਪੈਕਿੰਗ ਦੇ ਵਿੱਚ ਆਇਆ, ਕੰਪਨੀ ਦੀ ਕਿੱਟ ਆ ਗਈ।
ਇਹ ਦਾ ਨਹੀਂ ਹੈਗਾ ਜੀ ਸਾਡਾ।
ਠੀਕ ਹੈ, ਕੀ ਹੈ ਨਹੀਂ ਕਿੱਲੀ ਵਿੱਚ ਹੀ ਹੋਊਗੀ ਇਹਦੇ।
ਚੱਲੀ ਤਾਂ ਉਹਦੇ ਵਿੱਚ ਹੋਊਗੀ। ਵਿੱਚ ਹੋਊਗੀ ਵੇਖ ਤੇ ਆਪਾਂ ਤਾਂ ਹੁਣੇ ਲਾਉਣ ਲੱਗ ਗਏ। ਆਪਾਂ ਹੁਣੇ ਲਾ ਲੈਣਾ।
ਤੇ ਚਲੋ ਬਾਕੀ ਆਪਣੀ ਕਿੱਟ ਖੁੱਲ ਗਈ ਸੀ, ਬਾਕੀ ਕੱਲ੍ਹ ਨੂੰ ਆਪਣੇ ਟਰੈਕਟਰ ਆਪਣੇ ਕੋਲੇ ਹਾਲੈਂਡ ਆਊਗਾ।
ਚਲੋ ਸੱਜਣੋ, ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਹਾਸਲ ਹੋਈ ਗਈ ਹੋਣੀ ਆ। ਸਾਰੇ ਟਰੈਕਟਰ ਖੁੱਲੇ ਤੁਹਾਨੂੰ ਦਿਖਾਤੇ ਕੀ ਕੀ ਵਰਕ ਚੱਲ ਰਿਹਾਗਾ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਇੱਕ ਹੋਰ ਵਧੀਆ ਤੇ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।